ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਆਪਣੇ ਘਰੇ ਠੀਕ ਠਾਕ ਹਾਂ, ਤੁਸੀਂ ਵੀ ਠੀਕ ਠਾਕ ਹੋਵੋਗੇ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਤੰਦਰੁਸਤ ਹੋਵੋ, ਖੁਸ਼ਹਾਲ ਹੋਵੋ, ਆਪਦੇ ਘਰਾਂ ਵਿੱਚ ਹੱਸਦੇ ਵਸਦੇ ਰਹੋ ਜੀ। ਤੇ ਆਪਾਂ ਤਾਂ ਇਹ ਅਰਦਾਸ ਕਰਦੇ ਹਾਂ ਜੀ ਪਰਮਾਤਮਾ ਅੱਗੇ, ਖੇੜੇ ਸੁੱਖ ਤਾਂ ਵਿਹੜੇ ਸੁੱਖ ਜੀ। ਤੇ ਆਪਾਂ ਹੁਣ ਚੱਲੇ ਆਂ ਜੀ ਆਊਟਲੈਟ, ਤੁਸੀਂ ਵੀ ਸਾਡੇ ਨਾਲ ਚੱਲੋ। ਆਊਟਲੈਟ 'ਚ ਦਿਖਾਉਣੇ ਆ, ਸੌਰੀ, ਆਊਟਲੈਟ ਨਹੀਂ ਜੀ, ਡੀਮਾਰਟ ਚੱਲੇ ਆਂ ਆਪਾਂ। ਡੀਮਾਰਟ 'ਚ ਲੈ ਕੇ ਆਉਣੇ ਆ ਖਾਣ ਪੀਣ ਦਾ ਸਮਾਨ। ਬਾਹਲਾ ਸਮਾਨ ਅਸੀਂ ਨਹੀਂ ਲੈਣਾ, ਅਸੀਂ ਤਾਂ ਸੌਦਾ ਹੀ ਲੈਣਾ, ਉਹ ਵੀ ਥੋੜ੍ਹਾ ਕੁ। ਜਿੰਨਾ ਕੁ ਲਵਾਂਗੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ। ਤੇ ਜੋ ਵੀ ਆਪਾਂ ਚੀਜ਼ ਲਵਾਂਗੇ, ਬਾਹਲਾ ਖਰਚਾ ਆਪਾਂ ਨਹੀਂ ਕਰਦੇ, ਲਿਮਟ ਅਨੁਸਾਰ ਹੀ ਆਪਣਾ ਸੌਦਾ ਪੱਤਾ ਲੈ ਕੇ ਆਵਾਂਗੇ ਆਪਾਂ, ਜਿੰਨੀ ਕੁ ਆਪਾਂ ਨੂੰ ਲੋੜ ਆ। ਥੋੜ੍ਹੇ ਜਿਹੇ ਆਪਾਂ ਕਰੋਕਰੀ ਦਾ ਸਮਾਨ ਵੀ ਲਿਆਏ ਆ, ਉਹ ਵੀ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ। ਤੇ ਬਣੇ ਰਹੋ ਜੀ ਵੀਡੀਓ ਦੇ ਨਾਲ, ਵੀਡੀਓ ਨੂੰ ਫੁੱਲ ਵਾਚ ਕਰਿਓ। ਜੋ ਵੀ ਵੀਡੀਓ ਤੇ ਨਵੇਂ ਆਏ ਹੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ, ਸ਼ੇਅਰ ਕਰੋ। ਵੀਡੀਓ ਨੂੰ ਫੁੱਲ ਵਾਚ ਦੇਖੋ ਤਾਂ ਕਿ ਆਪਣਾ ਵਾਚ ਟਾਈਮ ਪੂਰਾ ਹੋ ਸਕੇ ਜੀ। ਤੇ ਆਪਾਂ ਜੀ ਮੀਂਹ ਪਿਆ ਸੀ ਜਿਸ ਦਿਨ, ਉਸ ਦਿਨ ਥੋੜ੍ਹਾ ਜਿਹਾ ਮੌਸਮ ਵਧੀਆ ਸੀ। ਸੋਚਿਆ ਵੀ ਚਲੋ ਆਊਟਲੈਟ ਗੇੜਾ ਮਾਰ ਕੇ ਆਈਏ। ਅਸੀਂ ਪਹਿਲਾਂ ਬਹੁਤ ਜਾਂਦੇ ਹੁੰਦੇ ਸੀ, ਅੱਜ ਤੋਂ 16-17 ਸਾਲ ਪਹਿਲਾਂ ਅਸੀਂ ਬਹੁਤ ਆਊਟਲੈਟ ਜਾਂਦੇ ਸੀ। ਇਹ ਆਊਟਲੈਟ ਉਦੋਂ ਨਵਾਂ ਨਵਾਂ ਬਣਿਆ ਸੀ, ਪਰ ਉਸ ਤੋਂ ਮਗਰੋਂ ਮੈਂ ਇਸ ਆਊਟਲੈਟ 'ਚ ਅੱਜ ਜਾਂਦੀ ਹਾਂ ਤੇ ਮੈਂ ਬਿਲਕੁਲ ਹੀ ਜਾਣਾ ਬੰਦ ਕਰਤਾ ਸੀ, ਕਿਉਂਕਿ ਇੱਥੇ ਜਦੋਂ ਆਪਾਂ ਇੱਕ ਚੀਜ਼ ਲੈਣ ਆਉਣੇ ਆ ਤਾਂ ਆਪਾਂ 10 ਚੀਜ਼ਾਂ ਟੋਕਰੀ ਵਿੱਚ ਰੱਖ ਲੈਂਦੇ ਹਾਂ। ਆਪਣਾ ਮਨ ਲਲਚਾ ਜਾਂਦਾ ਚੀਜ਼ਾਂ ਨੂੰ ਦੇਖ ਦੇਖ ਕੇ ਵੀ ਆਪਾਂ ਉਹ ਵੀ ਲੈ ਲਈਏ, ਉਹ ਵੀ ਲੈ ਲਈਏ। ਬਾਕੀ ਖਾਸ ਕਰਕੇ ਸਾਡਾ ਧਿਆਨ ਭਟਕ ਜਾਂਦਾ ਗਾ। ਲੈਣ ਅਸੀਂ ਸੌਦਾ ਜਾਂਦੇ ਹੁੰਦੇ ਹਾਂ ਘਰੋਂ ਕਹਿ ਕੇ, ਉੱਥੇ ਅਸੀਂ ਸੌਦਾ ਛੱਡ ਕੇ ਦੂਜੀਆਂ ਚੀਜ਼ਾਂ ਵੱਲ ਹੋ ਜਾਂਦੇ ਹਾਂ। ਤੇ ਸਾਰੀਆਂ ਭੈਣਾਂ ਦੀ ਮਨ ਉੱਧਰ ਨੂੰ ਭਟਕ ਜਾਂਦਾ, ਕੱਪੜਿਆਂ ਵੱਲ ਜਾਂ ਕਰੋਕਰੀ ਦੇ ਸਮਾਨ ਵੱਲ ਖਾਸ ਕਰਕੇ। ਤੇ ਆਪਣਾ ਵੀ ਧਿਆਨ ਭਟਕਿਆ ਜੀ ਉੱਧਰ ਨੂੰ। ਆਪਾਂ ਵੀ ਜਿੰਨਾ ਆਪਾਂ ਸੌਦਾ ਲੈਤਾ, ਓਨੇ ਦੀ ਆਪਾਂ ਕਰੋਕਰੀ ਲੈ ਲਈ। ਇਸ ਕਰਕੇ ਮੌਲ ਵਾਲਿਆਂ ਨੂੰ ਫਾਇਦਾ ਹੁੰਦਾ ਗਾ ਤੇ ਆਪਣਾ ਇਸ ਗੱਲ 'ਚ ਕੋਈ ਬੈਨੀਫਿਟ ਨਹੀਂ ਹੁੰਦਾ। ਆਪਾਂ ਬਸ ਖਰਚਾ ਉੱਥੇ ਜ਼ਿਆਦਾ ਕਰੇ ਆਉਣੇ, ਪਰ ਮੈਂ ਸੰਕੋਚ ਕਰਦੀ। ਹੁਣ ਮੈਂ 18-19 ਸਾਲ ਮਗਰੋਂ ਗਈ ਆਂ ਡੀਮਾਰਟ। ਮੈਂ ਬਿਲਕੁਲ ਜਾਣਾ ਬੰਦ ਕਰਤਾ ਸੀ, ਪਹਿਲਾਂ ਅਸੀਂ ਬਹੁਤ ਜਾਂਦੇ ਸੀ।
ਬੱਚਿਆਂ ਨੂੰ ਨਾਲ ਲੈ ਕੇ ਜਾਂਦੇ ਤੇ ਉੱਥੇ ਬੱਚਿਆਂ ਨੇ ਟੋਕਰੀਆਂ ਭਰ ਭਰ ਸਮਾਨ ਦੀਆਂ ਰੱਖ ਲੈਂਦੇ ਗੱਡੀ ਵਿੱਚ, ਤੇ ਪਤਾ ਹੀ ਨਹੀਂ ਸੀ ਲੱਗਦਾ ਵੀ ਕਿੰਨਾ ਕੁ ਕੁਛ ਖਰੀਦ ਲਿਆਉਂਦੇ। ਬਹੁਤ ਫਲੂਜ ਖਰਚੀ ਹੁੰਦੀ ਆ। ਚੱਲ ਮੈਂ ਕਿਹਾ ਅੱਜ ਦੇਖ ਆਉਣੇ ਆ ਵੀ ਕਿਵੇਂ ਆ, ਰੇਟ ਰੂਟ ਦਾ ਕੀ ਫਰਕ ਤਰਕ ਆ, ਤੇ ਨਾਲੇ ਆਪਾਂ ਘੁੰਮ ਫਿਰ ਆਉਣੇ ਆ ਜੀ 2 ਮਿੰਟ। ਅੱਜ ਮਾਹੌਲ ਠੰਡਾ ਗਾ ਤੇ ਕਦੇ ਕਦੇ ਜਾਣਾ ਵੀ ਚਾਹੀਦਾ, ਪਰ ਮੈਂ ਬਿਲਕੁਲ ਨਹੀਂ ਸੀ ਗਈ ਹੈਗੀ, ਮੈਂ ਤੁਹਾਨੂੰ ਸੱਚ ਦੱਸਦੀ ਹਾਂ। ਪਹਿਲਾਂ ਅਸੀਂ ਬਹੁਤ ਜ਼ਿਆਦਾ ਜਾਂਦੇ ਸੀ, ਨਵਾਂ ਨਵਾਂ ਮੇਲੇ ਬਣਿਆ ਸੀ ਜਦੋਂ, ਉਦੋਂ ਅਸੀਂ ਬਹੁਤ ਜ਼ਿਆਦਾ ਇੱਥੇ ਜਾਂਦੇ ਹੁੰਦੇ, ਹਫ਼ਤਾ ਪੈਣ ਨਹੀਂ ਸੀ ਦਿੰਦੇ, ਕਿਉਂਕਿ ਉਦੋਂ ਬੱਚੇ ਵੀ ਛੋਟੇ ਹੁੰਦੇ, ਸਮਾਨ ਵੀ ਜ਼ਿਆਦਾ ਲਿਆਉਂਦੇ ਖਾਣ ਪੀਣ ਦਾ। ਤੇ ਕਦੋਂ ਕੁਛ ਉਦੋਂ ਆਪਦੀ ਵੀ ਉਮਰ ਇਹੋ ਜਿਹੀ ਹੁੰਦੀ ਹੈ, ਪਤਾ ਹੀ ਨਹੀਂ ਲੱਗਦਾ ਵੀ ਆਪਾਂ ਕੀ ਚੀਜ਼ 'ਤੇ ਖਰਚਾ ਕਰੀ ਜਾਂਦੇ ਹਾਂ। ਉਮਰ ਦੇ ਲਿਹਾਜ਼ ਨਾਲ ਬੰਦੇ ਨੂੰ ਇਹ ਗੱਲਾਂ ਦਾ ਪਤਾ ਲੱਗ ਜਾਂਦਾ ਵੀ ਕਿੱਥੇ ਆਪਾਂ ਖਰਚਾ ਕਰਨਾ, ਕਿੱਥੇ ਨਹੀਂ ਕਰਨਾ। ਤੇ ਉਦੋਂ ਆਪਣਾ ਵੀ ਦਿਮਾਗ ਫਿਰਿਆ ਹੁੰਦਾ ਵੀ ਆਹ ਲੈ ਲਈਏ, ਉਹ ਲੈ ਲਈਏ। ਤੇ ਜੇ ਬੱਚਿਆਂ ਨੇ ਕਹਿ ਤਾ ਉਹ ਲੈ ਲਿਆ, ਚੱਕ ਕੇ ਉਹ ਰੱਖ ਲਿਆ ਟੋਕਰੀ 'ਚ, ਉਹ ਰੱਖ ਲਿਆ। ਤੇ ਹੁਣ ਵੀ ਹੋ ਜਾਂਦਾ ਜੀ ਕਈ ਵਾਰ ਆਪਾਂ ਤੋਂ ਮਿਸਟੇਕ, ਪਰ ਮੈਂ ਤਾਂ ਭੈਣਾਂ ਨੂੰ ਇਹੀ ਕਹਿਣੀ ਆ ਵੀ ਆਪਦੇ ਬਜਟ ਵਿੱਚ ਰਹਿ ਕੇ ਚੀਜ਼ ਖਰੀਦੋ। ਜਦੋਂ ਆਪਾਂ ਦੁਕਾਨ 'ਤੇ ਜਾਂਦੇ ਹਾਂ, ਉਦੋਂ ਆਪਾਂ ਇਕੱਲਾ ਸੌਦਾ ਲੈ ਕੇ ਮੁੜ ਆਉਣੇ, ਉੱਥੇ ਆਪਾਂ ਨੂੰ ਹੋਰ ਕੋਈ ਚੀਜ਼ ਇਹੋ ਜਿਹੀ ਦਿਸਦੀ ਨਹੀਂ ਹੈਗੀ ਜਿਹੜੀ ਆਪਾਂ ਲੈ ਲਈਏ। ਫਿਰ ਬਸ ਆਪਾਂ ਸੌਦਾ ਜਿੰਨਾ ਆਪਾਂ ਲੋੜ ਹੁੰਦਾ ਉਨੀ ਸੌਦਾ ਲੈਂਦੇ ਹਾਂ ਤੇ ਬਾਕੀ ਚੀਜ਼ਾਂ ਵੱਲ ਨਹੀਂ ਜਾਂਦੇ। ਇੱਥੇ ਤੁਸੀਂ ਕਿੰਨਾ ਮਰਜ਼ੀ ਜ਼ੋਰ ਲਾ ਲਓ, ਤੁਸੀਂ ਉੱਧਰ ਜਾਓਗੇ ਹੀ ਜਾਓਗੇ ਸਮਾਨ ਬੰਨੀ, ਕਿਉਂਕਿ ਇੱਕ ਖਿੱਚ ਦਾ ਕੇਂਦਰ ਬਣਿਆ ਹੁੰਦਾ ਉੱਥੇ। ਕਿਉਂਕਿ ਕਹਿੰਦੇ ਹੁੰਦੇ ਆ ਸਿਆਣੇ ਵੀ ਸੀਸਿਆਂ ਦਾ ਮਹਿਲ ਆ, ਕੱਪੜੇ ਦਾ ਵੀ ਤੇ ਭਾਂਡਿਆਂ ਦਾ ਵੀ। ਜਦੋਂ ਆਪਾਂ ਨੂੰ ਪਏ ਸੋਹਣੇ ਲੱਗਦੇ, ਆਪਾਂ ਨੂੰ ਮਤਲਬ ਮੱਲੀ ਐਂ ਹੁੰਦਾ ਵੀ ਆਹ ਲੈ ਲਈਏ ਆਪਾਂ, ਆਹ ਲੈ ਲਈਏ, ਆਹ ਖਰੀਦ ਲਈਏ। ਤੇ ਚਲੋ ਜੀ, ਕਦੇ ਕਦੇ ਤਾਂ ਖਰਚਾ ਹੋ ਜਾਂਦਾ, ਪਰ ਫੇਰ ਵੀ ਆਪਾਂ ਨੂੰ ਬਜਟ 'ਚ ਰਹਿ ਕੇ ਕਰਨਾ ਚਾਹੀਦਾ। ਤੇ ਜਿੰਨੀ ਕੁ ਚੀਜ਼ ਦੀ ਲੋੜ ਆ ਉਨੀ ਕੁ ਖਰੀਦੀ, ਬਾਹਲੀ ਨਾ ਜ਼ਿਆਦਾ ਖਰੀਦੀਏ। ਚਲੋ ਜੀ, ਤੁਸੀਂ ਰਸਤੇ 'ਚ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ, ਦੇਖੋ ਤੁਸੀਂ ਵੀਡੀਓ ਤੇ ਬਣੇ ਰਹੋ, ਵੀਡੀਓ ਨੂੰ ਫੁੱਲ ਵਾਚ ਕਰਿਓ। ਇਹ ਰਾਹ ਦਾ ਵਿਊ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਵੀ ਆਨੰਦ ਮਾਣੋ ਵਧੀਆ ਮੌਸਮ ਦਾ।
ਪਰ ਆਪਾਂ ਜੀ ਪਤਾ ਨਹੀਂ ਸ਼ੁਰੂ ਤੋਂ ਹੀ ਰੱਬ ਨੇ ਸਬਰ ਸੰਤੋਖ ਦਿੱਤਾ, ਆਪਾਂ ਰੀਸ ਨਹੀਂ ਕਰਦੇ ਕਿਸੇ ਦੀ। ਆਪਾਂ ਆਪਦੇ ਪੈਰ ਦੇਖ ਕੇ ਹੀ ਚੱਲਦੇ ਹਾਂ। ਰੀਸ ਕਰਨ ਨਾਲ ਬੰਦਾ ਮਰਦਾ। ਰੀਸ ਕਦੇ ਨਾ ਕਰੋ। ਜੇ ਆਪਦੇ ਕੋਲ 4 ਰੁਪਏ ਹੈਗੇ ਤਾਂ ਲਾ ਲਓ, ਨਹੀਂ ਆਪਦਾ ਚੁੱਪ ਕਰਕੇ ਬਹਿ ਜਾਓ। ਆਪਾਂ ਤਾਂ ਉਹ ਬੰਦਿਆਂ 'ਚੋਂ ਆ, ਆਪਾਂ ਫਲੂਜ ਖਰਚੀ ਥੋੜ੍ਹੀ ਜਿਹੀ ਸੰਕੋਚ ਨਹੀਂ ਕਰਦੇ ਹਾਂ, ਕਿਉਂਕਿ ਆਪਣੇ ਦਿਨ ਦੇਖੇ ਹੋਏ ਨੇ ਸਾਰੇ। ਤੇ ਜਦੋਂ ਆਪਾਂ ਲਾਉਣੇ ਹੁੰਦੇ, ਚਾਰ ਪੈਸੇ ਲਾ ਵੀ ਦਿੰਦੇ ਹਾਂ ਕਿਸੇ ਚੀਜ਼ 'ਤੇ, ਪਰ ਫਾਲਤੂ ਨਹੀਂ ਲਾਉਂਦੇ ਆਪਾਂ। ਉਹੀ ਕੋਈ ਹੋਰ ਚੀਜ਼ ਲੈ ਲਓ ਜਿਹੜੀ ਤੁਹਾਡੇ ਕੰਮ ਆਵੇ, ਜਿਵੇਂ ਆਪਾਂ ਗਹਿਣਾ ਕੋਈ ਕੋਕਾ ਹੀ ਬਣਵਾ ਲਓ ਚਾਹੇ ਛੋਟਾ ਜਿਹਾ, ਉਹ ਵੀ ਤੁਹਾਡੇ ਕੰਮ ਆਊ ਕਿਸੇ ਟਾਈਮ। ਉਹਦਾ ਰੇਟ ਘੱਟਦਾ ਨਹੀਂ ਹੈਗਾ, ਕੀਮਤ ਵਧੂਗੀ। ਇਹ ਭਾਂਡੇ ਤੇ ਕੱਪੜੇ ਦੀ ਕੀਮਤ ਕੋਈ ਨਹੀਂ ਵੱਧਦੀ ਹੈਗੀ। ਤੇ ਚਾਹੇ ਕੋਈ ਛੋਟੀ ਜਿਹੀ ਸਿਉਣੇ ਦੀ ਚੀਜ਼ ਲੈ ਲਓ, ਉਹ ਤੁਹਾਨੂੰ ਫਾਇਦੇਮੰਦ ਰਹੂਗੀ। ਮੈਂ ਤਾਂ ਇਹ ਗੱਲਾਂ ਨੂੰ ਪ੍ਰੈਫਰ ਕਰਦੀ ਆਂਗੀ। ਭਾਵੇਂ ਇੱਕ ਜਮਾਂ ਛੋਟੀ ਜਿਹੀ ਚੀਜ਼ ਲੈ ਲਓ, ਜਿੰਨਾ ਕੁ ਆਪਣਾ ਬਜਟ ਹੈ। ਇਹ ਚੀਜ਼ਾਂ ਨੂੰ ਪਰੇ ਹਟਾ ਕੇ ਲਓ ਜੀ, ਆਪਾਂ ਹੁਣ ਪਹੁੰਚ ਗਏ ਆਊਟਲੈਟ। ਆਊਟਲੈਟ ਪਹੁੰਚ ਕੇ ਦੇਖੋ ਜੀ, ਤੁਹਾਨੂੰ ਦਿਖਾ ਰਹੇ ਹਾਂ ਸਾਰੀਆਂ ਚੀਜ਼ਾਂ। ਮੱਲੋ ਮੱਲੀ ਜੀ ਕਰਦਾ ਵੀ ਆਹ ਵੀ ਰੱਖ ਲਈਏ ਲੈ ਕੇ ਟੋਕਰੀ 'ਚ, ਆਹ ਵੀ ਰੱਖ ਲਈਏ। ਇੰਨੀਆਂ ਸਜਾ ਸਜਾ ਕੇ ਧਰੀਆਂ ਹੁੰਦੀਆਂ ਨੇ ਇਹ ਚੀਜ਼ਾਂ, ਤੇ ਆਪਣਾ ਧਿਆਨ ਮੱਲੋ ਮੱਲੀ ਐਂ ਕਰਦਾ ਵੀ ਉਹ ਵੀ ਲੈ ਲਾਂ, ਆਹ ਵੀ ਲੈ ਲਾਂ। ਚਲੋ ਜੀ, ਆਪਾਂ ਤਾਂ ਜਿੰਨਾ ਕੁ ਸਮਾਨ ਲੈਣਾ ਸੀ ਓਨਾ ਕੁ ਲੈ ਲਿਆ। ਬਾਕੀ ਮੈਨੂੰ ਐਨਕ ਨਾਲ ਪ੍ਰੋਬਲਮ ਆਉਂਦੀ ਸੀ, ਜਦੋਂ ਮੈਂ ਚੀਜ਼ ਦੇਖਣੀ ਹੁੰਦੀ ਸੀ ਉਦੋਂ ਮੈਨੂੰ ਐਨਕ ਥੱਲੇ ਕਰਨੀ ਪੈਂਦੀ ਸੀ ਰੇਟ ਦੇਖਣ ਵਾਲੇ ਵਾਸਤੇ। ਜਦੋਂ ਮੈਂ ਤਾਹਾਂ ਝਾਕਦੀ ਸੀ ਉਦੋਂ ਮੈਨੂੰ ਐਨਕ ਤਾਹਾਂ ਕਰਨੀ ਪੈਂਦੀ ਸੀ, ਕਿਉਂ ਮੈਨੂੰ ਦੂਰ ਦੀਂਹਦਾ ਨਹੀਂ ਹੈਗਾ ਐਨਕ ਨਾਲ। ਤੇ ਉਹੀ ਗੱਲ ਹੋਈ ਪਈ ਹੈ, ਮੱਝ ਦੇ ਬਰੋਬਰ ਕਹਿੰਦੇ ਕਾਲਾ ਅੱਖਰ। ਨਿਗਾਹ ਨਾਲ ਵੀ ਇੰਨਾ ਫਰਕ ਪੈਂਦਾ, ਅਨਪੜ੍ਹ ਹੀ ਬਣ ਜਾਂਦਾ ਬੰਦਾ ਇੱਕ ਟਾਈਪ ਦਾ, ਕਿਉਂਕਿ ਬਰੀਕ ਅੱਖਰ ਆਪਾਂ ਨੂੰ ਐਨਕ ਬਿਨਾਂ ਨਹੀਂ ਦਿਸਦੇ ਹੈਗੇ। ਚਲੋ ਜੀ, ਕਰੋ ਤੁਸੀਂ ਵੀ ਸ਼ਾਪਿੰਗ ਸਾਡੇ ਨਾਲ। ਤੁਹਾਨੂੰ ਦਿਖਾ ਰਹੇ ਹਾਂ ਮਾਲ। ਤੇ ਲਓ ਜੀ, ਹੁਣ ਆਪਾਂ ਵੀ ਆਹ ਟੋਕਰੀ ਜਿਹੀ ਫੜ ਲਈ ਸਮਾਨ ਰੱਖਣ ਵਾਲੀ। ਥੋੜ੍ਹਾ ਜਿਹਾ ਟਾਈਮ ਚਲੋ, ਪਰ ਸਾਡੇ ਬੰਦੇ ਬਹੁਤ ਚਲਾਕ ਨੇ ਜੀ। ਜਿੰਨਾ ਚਿਰ ਤਾਂ ਸੌਦਾ ਲੈਣਾ ਸੀ, ਓਨਾ ਚਿਰ ਤਾਂ ਮੈਨੂੰ ਟੋਕਰੀ ਫੜਾ ਕੇ ਰੱਖੀ ਇਹਨਾਂ ਨੇ। ਜਦੋਂ ਇਹਨਾਂ ਨੇ ਆਖਿਆ ਵੀ ਹੁਣ ਇਹ ਤੁਰ ਪਈ ਦੂਜੇ ਸਮਾਨ ਵੱਲ ਟੋਕਰੀ ਲੈ ਕੇ, ਤਾਂ ਪ੍ਰਧਾਨ ਸਾਹਿਬ ਨੇ ਮੈਥੋਂ ਟੋਕਰੀ ਫੜ ਲਈ। ਬਹੁਤ ਹੁਸ਼ਿਆਰ ਬੰਦੇ ਆ ਇਹ, ਵੀ ਇਹ ਹੁਣ ਇੱਥੇ ਲਵਾਊ ਥੂਪੀ, ਜੇਬ ਢਿੱਲੀ ਕਰਾਊਗੀ। ਤੇ ਜਿੰਨਾ ਚਿਰ ਸੌਦਾ ਲੈਣਾ ਸੀ, ਓਨਾ ਚਿਰ ਮੈਨੂੰ ਆਹ ਬਾਸਕਟ ਜਿਹੀ ਫੜਾ ਕੇ ਰੱਖੀ, ਟਰਾਲੀ ਜਿਹੀ। ਮਗਰੋਂ ਆਪ ਫੜ ਲਈ। ਬਹੁਤ ਚਲਾਕ ਨੇ ਸਾਡੇ ਬੰਦੇ, ਤੇ ਇੰਨਾ ਚਲਾਕ ਨਹੀਂ ਕੋਈ ਹੋਣਾ। ਫੇਰ ਇਹਨੂੰ ਐ ਹੋ ਗਿਆ ਵੀ ਹੁਣ ਤਾਂ ਇਹ ਇੱਥੇ ਬਸ ਇਹਨੇ ਹਟਣਾ ਨਹੀਂ ਹੈਗਾ। ਉਹਨਾਂ ਨੂੰ ਕੰਮ ਤੇ ਕੰਮ ਸੀ ਗੱਡੀਆਂ ਦਾ ਤੇ ਜਾਣਾ ਸੀ ਉਹਨਾਂ ਨੂੰ, ਜਲਦੀ ਸੀ। ਤੇ ਉਹੀ ਗੱਲ ਹੈ ਜੀ, ਪੇਕਿਆਂ ਤੋਂ ਜਨਾਨੀ ਕੱਢਣੀ ਔਖੀ ਹੈ ਕਿ ਮੱਝ ਟੋਭੇ ਚੋਂ ਕੱਢਣੀ ਔਖੀ ਹੈ, ਇੱਕ ਬਾਜ਼ਾਰ ਤੇ ਕੱਪੜਿਆਂ ਚੋਂ ਜਨਾਨੀ ਕੱਢਣੀ ਔਖੀ ਹੈ। ਇਹ ਤੁਹਾਨੂੰ ਸਾਰਿਆਂ ਨੂੰ ਆਮ ਹੀ ਪਤਾ ਗਾ। ਜੇ ਪੇਕੇ ਜਨਾਨੀ ਗਈ ਹੋਵੇ, ਉੱਥੋਂ ਲਿਆਉਣੀ ਬਹੁਤ ਔਖੀ ਹੈ ਤੇ ਮੱਝ ਟੋਭੇ ਚੋਂ ਕੱਢਣੀ ਔਖੀ ਹੈ। ਤੇ ਇਸੇ ਕਰਕੇ ਬੀਬੀਆਂ ਦਾ ਸ਼ਾਪਿੰਗ ਤੇ ਕੰਮ ਅੜ ਜਾਂਦਾ। ਤੇ ਪ੍ਰਧਾਨ ਜੀ ਨੇ ਜਾ ਕੇ ਟਰਾਲੀ ਮੇਰੇ ਕੋਲੋਂ ਫੜ ਕੇ ਨਾ ਹੁਣ ਜਿੱਥੇ ਉਹ ਭਾਈ ਉਹ ਕਰਦਾ, ਲਿਖਦਾ ਹੁੰਦਾ, ਬਿੱਲ ਕੱਟ ਕੇ ਦਿੰਦਾ, ਉਹਦੇ ਕੋਲ ਜਾ ਕੇ ਖੜ੍ਹ ਜਾਂਦਾ ਵੀ ਇਹ ਨਾ ਚੀਜ਼ ਚੱਕ ਕੇ ਲਿਆ ਕੇ ਏਡੀ ਦੂਰ ਰੱਖ ਸਕੇ ਤੇ ਨਾ ਲਿਆ ਸਕੇ ਚੱਕ ਕੇ ਵੀ ਕੰਚ ਦੀਆਂ ਚੀਜ਼ਾਂ। ਪਰ ਫੇਰ ਆਪਾਂ ਫੇਰ ਵੀ ਮੱਲ ਮਾਰ ਲਈ। ਫੇਰ ਵੀ ਮੈਂ ਗੇੜੇ ਗੂੜੇ ਦੇ ਕੇ, ਵੀਡੀਓ ਵੂਡੀਓ ਬਣਾ ਕੇ ਮੈਂ ਪੰਜ ਛੇ ਆਈਟਮਾਂ ਖਰੀਦ ਲਈਆਂ ਤੇ ਉਹ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ ਅੱਗੇ, ਜੋ ਵੀ ਆਪਾਂ ਲਿਆਏ ਆ। ਪਰ ਬੰਦਿਆਂ ਨੇ ਬਹੁਤ ਚਲਾਕੀ ਕੀਤੀ ਤੇ ਪ੍ਰਧਾਨ ਸਾਹਿਬ ਨੇ ਜਾ ਕੇ ਉਹਦੇ ਕੋਲ ਕਾਊਂਟਰ ਤੇ ਖੜ੍ਹ ਗਏ, ਉੱਥੇ ਬਿੱਲ ਆਲੇ ਕੋਲ। ਕਹਿੰਦਾ, ਐਵੇਂ ਕੀ ਫਾਇਦਾ, ਐਵੇਂ ਕੀ ਫਾਇਦਾ ਫਲੂਜ ਖਰਚੀ ਦਾ। ਇਹ ਮੂੰਹ ਤੇ ਕਹਿ ਦਿੰਦੇ, ਜਿਹੜੀ ਗੱਲ ਕਹਿਣੀ ਹੁੰਦੀ, ਉਹ ਜ਼ਹਿਰ ਨਹੀਂ ਘੋਲਦੇ ਹੈਗੇ। ਤੇ ਫਾਇਦਾ ਨਹੀਂ, ਕਹਿੰਦੇ ਬਗੈਰ ਕੰਮ ਤੋਂ ਪੈਸੇ ਲਾਈ ਜਾਂਦੇ ਹੋ, ਕੋਈ ਫਾਇਦਾ ਗਾ ਇਹ ਚੀਜ਼ਾਂ ਦਾ? ਤੇ ਫਿਰ ਆਪਣਾ ਫੇਰ ਉਹੀ ਮਨ ਕੀਤਾ ਵੀ ਆਹ ਲੈ ਲਈਏ, ਉਹ ਲੈ ਲਈਏ। ਆਪਾਂ ਲੈ ਲਿਆ ਜੀ ਸਮਾਨ। ਇੱਧਰ ਤੁਹਾਨੂੰ ਕੱਪੜਾ ਲੀੜਾ ਵੀ ਦਿਖਾਤਾ। ਸੀਸਿਆਂ ਦਾ ਮਹਿਲ ਆ ਇਹ, ਕਿੰਨਾ ਮਰਜ਼ੀ ਲਈ ਜਾਓ, ਕਿੰਨਾ ਮਰਜ਼ੀ। ਮੈਂ ਕਹਿਣੀ ਜੀ ਮੇਰੇ ਵਰਗੀ ਨੂੰ ਤਾਂ ਟਰੱਕ ਕਹਦੇ, ਟਰੱਕ ਕਿਹੜਾ ਨਾ ਸਮਾਨ ਦਾ ਭਰ ਲਏ ਤਾਂ। ਸੋਹਣਾ ਲੱਗਦਾ ਘਰੇ ਆ ਕੇ, ਪਰ ਸਾਤੋਂ ਇਹੋ ਜਿਹੀਆਂ ਚੀਜ਼ਾਂ ਦੀ ਸਾਂਭ ਸੰਭਾਲ ਘੱਟ ਹੀ ਹੁੰਦੀ ਹੈ। ਅਸੀਂ ਤਾਂ ਫਿਰ ਰੱਖ ਦਿੰਦੇ ਹਾਂ, ਕਿੰਨਾ ਕਿੰਨਾ ਚਿਰ ਚੀਜ਼ਾਂ ਨੂੰ ਵਰਤਦੇ ਨਹੀਂ ਹੈਗੇ। ਆਪਣੇ ਜੱਟਾਂ ਦੇ ਘਰਾਂ 'ਚ ਤਾਂ ਇਹੀ ਹੁੰਦਾ, ਜੇ ਵਰਤਦੇ ਹਾਂ ਤਾਂ ਆਪਾਂ ਤੋੜ ਦਿੰਦੇ ਹਾਂ। ਇੱਧਰ ਪੋਣੇ ਪਾਣੇ ਤੌਲੀਏ ਤੂਲੀਏ ਪਏ ਸੀ।
ਬਸ ਪੁੱਛੋ ਨਾ ਜੀ, ਕੋਈ ਚੀਜ਼ ਮਰਜ਼ੀ ਲੈ ਲਓ, ਉਹੀ ਪਈ ਹੈ ਇੱਥੇ। ਪੁੱਛਣ ਆਲੀ ਤਾਂ ਕੋਈ ਗੱਲ ਹੀ ਨਹੀਂ ਹੈਗੀ। ਕੁਛ ਵੀ ਖਰੀਦ ਸਕਦੇ ਹੋ ਤੁਸੀਂ ਆਪਦੇ ਬਜਟ ਅਨੁਸਾਰ। ਲਓ ਜੀ, ਤੁਹਾਨੂੰ ਬੋਤਲਾਂ ਬਾਤਲਾਂ ਸਾਰਾ ਕੁਛ ਦਿਖਾਤਾ, ਜੋ ਵੀ ਕੁਛ ਪਿਆ ਸੀ ਸਮਾਨ ਕਰੋਕਰੀ ਦਾ। ਸਮਾਨ ਬਹੁਤ ਸੋਹਣਾ, ਇਹੋ ਜਿਹੀ ਗੱਲ ਨਹੀਂ ਹੈਗਾ। ਰੇਟ ਵੀ ਬਾਜ਼ਾਰ ਨਾਲੋਂ ਕਰੋਕਰੀ ਦੇ ਰੇਟ 'ਚ ਫਰਕ ਆ, ਪਰ ਫਾਇਦਾ ਨਹੀਂ ਹੈਗਾ। ਮੈਂ ਤਾਂ ਕਹਿੰਦੀ ਹਾਂ ਵੀ ਆਪਾਂ ਜਦੋਂ ਬੇਲੋੜੀਆਂ ਚੀਜ਼ਾਂ ਲੈਣੇ ਆ, ਆਹ ਜਿਹੜੇ ਗਲਾਸ ਪਏ ਨੇ, ਲੈ ਮੇਰੇ ਕੋਲੋਂ ਚੰਡੀਗੜ੍ਹ ਲਿਆਂਦੇ ਪਏ ਨੇ। ਮੈਂ ਇੱਕ ਦਿਨ ਇਹਨਾਂ 'ਚ ਚਾਹ ਨਹੀਂ ਪਾ ਕੇ ਦੇਖੀ, ਉਦੋਂ ਚਾਅ ਨਾਲ ਚੱਕ ਲਿਆਉਣੇ ਆਪਾਂ। ਆਹ ਕੱਚ ਦੇ ਵਰਤਮਾਨ ਪਏ ਨੇ, ਗਲਾਸ ਪਏ ਨੇ ਵੱਡੇ। ਇਹ ਵਰਤਮਾਨ ਆਪਾਂ ਲੈ ਲਏ ਸੀ ਤਿੰਨ। ਆਹ ਬੌਲ ਨੇ, ਆਹ ਕੰਚ ਦੀ ਬੋਤਲ, ਜੱਗ। ਤੇ ਮੈਨੂੰ ਤਾਂ ਚੀਜ਼ਾਂ ਦੇਖਣ 'ਚ ਬਹੁਤ ਪ੍ਰੋਬਲਮ ਆਉਂਦੀ ਸੀ ਨਿਗਾਹ ਘੱਟ ਕਾਰਨ। ਜਦੋਂ ਮੈਂ ਐਨਕ ਲਾ ਕੇ ਥੱਲੇ ਪਹਿਲਾਂ ਰੇਟ ਦੇਖਦੀ, ਫਿਰ ਤਾਹਾਂ ਨੂੰ ਚੱਕ ਕੇ ਤਾਹਾਂ ਨੂੰ ਦੇਖਦੀ ਸਮਾਨ, ਕੁਛ ਪਤਾ ਨਹੀਂ ਸੀ ਲੱਗਦਾ। ਨਿਗਾਹ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੋਈ ਪਈ ਆ, ਸਾਰਿਆਂ ਨੂੰ ਹੋਈ ਆ ਤਕਰੀਬਨ। ਆਹ ਕੱਚ ਦੇ ਬੌਲ ਪਏ ਨੇ। ਬਸ ਜੀ, ਪੈਸੇ ਦੀ ਖੇਡ ਆ ਸਾਰੀ। ਪੈਸਾ ਜਿਵੇਂ ਨਚਾਈ ਜਾਂਦਾ, ਦੁਨੀਆ ਨੱਚੀ ਜਾਂਦੀ ਆ। ਲਓ ਜੀ, ਹੁਣ ਆਪਾਂ ਆ ਗਏ ਘਰੇ। ਆ ਇੱਕ ਆਕਾਸ਼ ਆਨਲਾਈਨ ਸ਼ਰਟ ਲਿਆਇਆ ਤੇ ਆ ਆਪਾਂ ਜਿਹੜਾ ਸਮਾਨ ਲਿਆਏ ਉਹ ਤੁਹਾਨੂੰ ਦਿਖਾ ਰਹੇ ਹਾਂ, ਕੀ ਕੀ ਲਿਆਂਦਾ ਆਪਾਂ ਆਊਟਲੈਟ 'ਚ। ਤੇ ਤੁਹਾਡੇ ਨਾਲ ਵੀਡੀਓ ਕਰਦੇ ਹਾਂ ਸ਼ੇਅਰ ਜੀ।
ਵਾਧੂ ਦੇ ਖਰਚੇ ਕਰਿਆ ਹੀ, ਹੁਣ ਮੈਂ ਵੀ ਪਛਤਾਉਣੀ ਆ ਵੀ ਲੈ ਲੋੜ ਤਾਂ ਹੈ ਨਹੀਂ ਸੀ ਕੋਈ ਚੀਜ਼ ਖਰੀਦਣ ਦੀ। ਇਹ ਜੀ 70 ਤੋਂ 1 ਰੁਪਈਏ ਘੱਟ ਆ ਇਹਦਾ ਰੇਟ। ਹਰੇਕ ਚੀਜ਼ ਪਤਾ ਨਹੀਂ ਕਿ 1 ਰੁਪਈਏ ਘਟਾਈ ਹੋਈ ਹੈ। ਜਿਵੇਂ 50 ਤੋਂ 1 ਰੁਪਈਏ ਘੱਟ ਬੌਲ ਆ, ਤੇ ਹਰੇਕ ਚੀਜ਼ 1 ਰੁਪਈਏ ਖਾਨੀ ਪਈ ਆਪਾਂ ਨੂੰ ਕੋਈ ਉਹ ਦਿੰਦੇ ਆ ਇਹ ਵੀ ਆਪਾਂ ਜੇ 70 ਦੀ ਕਹਿਣਗੇ ਆਪਾਂ ਨੂੰ ਬਾਹਲੇ ਲੱਗੂ, ਜੇ 69 ਦੀ ਕਹਿੰਦੇ ਆ ਘੱਟ ਲੱਗੂਗੀ। ਜਿਵੇਂ ਬੌਲ 49 ਰੁਪਏ ਦਾ, ਜਿਵੇਂ 99 ਦਾ ਆਪਾਂ ਕਹਿੰਦੇ 99 ਦੀ, ਜੇ ਆਪਾਂ ਨੂੰ 100 ਦੀ ਚੀਜ਼ ਆਪਾਂ ਮਹਿੰਗੀ ਮੰਨਦੇ ਹਾਂ। ਆ ਜੱਗ ਆ ਆਪਣਾ ਤੇ ਆ ਵਰਤਮਾਨ ਨੇ। ਇੰਨੀ ਕੁ ਸ਼ੋਪਿੰਗ ਆਪਾਂ ਕੀਤੀ ਸੀ, ਉਹ ਤੁਹਾਡੇ ਨਾਲ ਆਪਾਂ ਵੀਡੀਓ ਸ਼ੇਅਰ ਕਰਤੀ ਜੀ, ਜਿੰਨੀ ਵੀ ਕਰਕੇ ਲਿਆਏ ਆ। ਤੁਸੀਂ ਦੱਸਣਾ ਸਾਡੀ ਸ਼ੋਪਿੰਗ ਕਿਸ ਤਰ੍ਹਾਂ ਦੀ ਲੱਗੀ। ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਜੀ। ਵੀਡੀਓ ਨੂੰ ਫੁੱਲ ਵਾਚ ਦੇਖਣਾ। ਜੋ ਵੀ ਆਪਣੇ ਵੀਡੀਓ ਤੇ ਭੈਣ ਭਰਾ ਆਉਂਦੇ ਆ ਸਾਰੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ, ਤਾਂ ਕਿ ਆਪਣਾ ਵਾਚ ਟਾਈਮ ਪੂਰਾ ਹੋ ਜਾਵੇ। ਜੋ ਵੀ ਭੈਣ ਭਾਈ ਆਪਣੀ ਵੀਡੀਓ ਨੂੰ ਫੁੱਲ ਵਾਚ ਕਰਦੇ ਆ, ਦੇਖਦੇ ਆ, ਕਮੈਂਟ ਕਰਦੇ ਆ ਅੱਛੇ ਅੱਛੇ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਾਲੇ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਜੀ, ਜੋ ਆਪਣੀ ਸਪੋਰਟ ਕਰਦੇ ਆ, ਆਪਣਾ ਕੀਮਤੀ ਵਕਤ ਕੱਢ ਕੇ ਦੇਸ ਪਰਦੇਸ ਬੈਠੇ ਬੱਚੇ ਵੀ ਆਪਣੀ ਵੀਡੀਓ ਦੇਖਦੇ ਆ, ਆਪਾਂ ਨੂੰ ਮੋਟੀਵੇਟ ਕਰਦੇ ਆ। ਚਲੋ ਜੀ, ਆਪਣੀ ਸਪੋਰਟ ਕਰਦੇ ਆ ਸਾਰੇ ਭੈਣ ਭਰਾ। ਦੱਸਣਾ ਆਪਣੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਚੰਗੀ ਲੱਗੀ ਜਾਂ ਮਾੜੀ ਲੱਗੀ। ਜੇ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਇਹ ਜੱਗ ਆ ਜੀ, ਇਹ ਜੱਗ ਚਲੋ ਸਾਨੂੰ ਇੱਥੇ ਅਸੀਂ ਪੁੱਛਿਆ ਸੀ, ਸਾਨੂੰ ਪਰ ਬਹੁਤ ਮਹਿੰਗਾ ਮਿਲ ਰਿਹਾ ਸੀ। ਅਸੀਂ ਔਲੇ ਤੇ ਉਹ ਆਲੂ ਬੁਖਾਰੇ ਤੇ ਇਮਲੀ ਭਿਉਣੇ ਹੁੰਦੇ ਆ ਪੀਣ ਵਾਸਤੇ, ਤਾਂ ਫਿਰ ਉਹ ਕੱਚ ਦੇ ਗਲਾਸ 'ਚ ਜਦੋਂ ਭਿਉਣੇ ਆ, ਉਹਦੇ 'ਚ ਥੋੜ੍ਹਾ ਜਿਹਾ ਫਿਰ ਪਾਣੀ ਪੂਣੀ ਮਿਲਾਉਣਾ ਪੈਂਦਾ ਸਵੇਰੇ। ਚਲੋ ਅਸੀਂ ਇਹ ਜੱਗ ਲੈ ਲਿਆ, ਇਹ ਸਾਡੇ ਕੰਮ ਦੀ ਚੀਜ਼ ਹੈਗੀ। ਤੇ ਵਰਤਮਾਨਾਂ 'ਚ ਚਲੋ ਕੋਈ ਸੁੱਕੀ ਚੀਜ਼ ਪਾ ਕੇ ਰੱਖੀ ਜਾਊਗੀ।
ਜਿਵੇਂ ਬਿਸਕੁਟ ਵਗੈਰਾ ਪਾ ਕੇ ਰੱਖ ਸਕਦੇ ਹਾਂ ਆਪਾਂ। ਆ ਜੀ ਸ਼ਰਟ ਆਕਾਸ਼ ਨੇ ਆਨਲਾਈਨ ਮੰਗਾਈ ਹੈ, ਕਾਟਨ ਦੀ ਹੈ ਪਿਓਰ। ਇਹ ਹੈਗੀ 350 ਦੀ। ਪਰ ਆਨਲਾਈਨ ਵੀ ਕਦੇ ਕੱਪੜਾ ਸਹੀ ਮਿਲਦਾ, ਕਦੇ ਨਹੀਂ ਸਹੀ ਮਿਲਦਾ। ਮੈਂ ਕੇਰਾਂ ਅੱਜ ਤੋਂ 5-6 ਸਾਲ ਪਹਿਲਾਂ ਇੱਕ ਸੂਟ ਦੇਖ ਲਿਆ ਆਨਲਾਈਨ, ਮੈਨੂੰ ਬਹੁਤ ਸੋਹਣਾ ਲੱਗਿਆ। ਜਦੋਂ ਮੈਂ ਮੰਗਾਇਆ, ਉਹਦਾ ਸਲਵਾਰ ਦਾ ਕੱਪੜਾ ਵੀ ਘੱਟ ਸੀ ਤੇ ਕੱਪੜਾ ਵੀ ਸਿੰਥੈਟਿਕ ਸੀ, ਜਮੀ ਨਾ ਪਾਉਣ ਮਾਤਰ ਕੱਪੜਾ ਸੀ। ਤੇ ਚਲੋ ਇਹ ਕਾਟਨ ਦਾ। ਲਓ ਜੀ, ਆਪਾਂ ਹੁਣ ਕਰਦੇ ਹਾਂ ਵੀਡੀਓ the and. ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਤੇ ਵੀਡੀਓ ਨੂੰ ਫੁੱਲ ਵਾਚ ਕਰਿਓ ਜੀ, ਤਾਂ ਕਿ ਆਪਣਾ ਵਾਚ ਟਾਈਮ ਪੂਰਾ ਹੋ ਸਕੇ। ਤੇ ਜੋ ਨਿਊ ਨੇ, ਲਾਈਕ ਸਬਸਕ੍ਰਾਈਬ ਕਰਨ ਜੀ। ਮੈਂ ਫੇਰ ਦੁਬਾਰਾ ਬੇਨਤੀ ਕਰਦੀ ਹੱਥ ਜੋੜ ਕੇ। ਕਲਰ ਬਹੁਤ ਪਿਆਰਾ ਸ਼ਰਟ ਦਾ। ਧੰਨਵਾਦ ਜੀ।